ਧੰਨ ਸਤਿਗੁਰੂ, ਤੇਰਾ ਹੀ ਆਸਰਾ। ਬਹੁਤ ਹੀ ਪਿਆਰੇ ਸਤਿਗੁਰ ਦੀ ਪਿਆਰੀ ਸਾਧ ਸੰਗਤ ਜੀ, ਅੱਜ ਜਿਹੜੀ ਤੁਹਾਡੇ ਨਾਲ ਕਵਿਤਾ ਸਾਂਝੀ ਕਰਨ ਲੱਗਿਆ, ਉਹ ਕਵਿਤਾ DT 28 ਦੀ ਹੈ। DT 28 ਰਾਹੀਂ ਹਜ਼ੂਰ ਪਿਤਾ ਜੀ ਨੇ ਕਿਸੇ ਪ੍ਰੇਮੀ ਦਾ ਹੰਕਾਰ ਤੋੜਿਆ ਸੀ, ਉਹ ਹੰਕਾਰ 'ਚ ਆ ਗਿਆ ਸੀ। ਇਹ DT 28 ਨਾਂ ਨਾ ਇੱਕ ਸੇਵਾਦਾਰ ਸੀ, ਉਹਦਾ ਨਾਮ ਧਰਿਆ ਸੀ ਪਰਮ ਪਿਤਾ ਸ਼ਾਹ ਸਤਨਾਮ ਜੀ ਮਹਾਰਾਜ ਨੇ DT 28। ਤੇ ਉਹ ਤੁਹਾਨੂੰ ਤਾਂ ਦੱਸਿਆ ਪਹਿਲਾਂ ਵੀ ਉਹ ਬੰਦੇ ਦਾ ਨਾਂ ਹੈ DT 28, ਕਿਤੇ ਟਰੈਕਟਰ ਨਾ ਸਮਝਿਓ। ਹਜ਼ੂਰ ਪਿਤਾ ਜੀ ਸਤਸੰਗ ਕਰਨ ਗਏ ਸੀਗੇ ਬਰਨਾਵਾ ਯੂਪੀ 'ਚ, ਅਸਲੀ ਗੁਰੂ ਜੀ। ਉੱਥੇ ਨਾ ਕਿਸੇ ਨੇ ਆਖਿਆ ਵੀ ਮੇਰੇ ਘਰੇ ਖਾਣਾ ਖਾਓ ਜੀ। ਹੰਕਾਰ ਹੋ ਗਿਆ ਉਹਨੂੰ ਪ੍ਰੇਮੀ ਨੂੰ, ਮੇਰੀ ਕੋਠੀ ਚੱਲੋ ਕਹਿੰਦਾ, ਤੇ ਖਾਣਾ ਖਾਓ, ਭੋਜਨ ਤਿਆਰ ਹੈ। ਪਿਤਾ ਜੀ ਕਹਿੰਦੇ, ਬੇਟਾ, ਪਹਿਲਾਂ ਦੱਸੀਦਾ ਹੁੰਦਾ, ਐਵੇਂ ਤਾਂ ਨਹੀਂ ਖਾਣਾ ਖਾਧਾ ਜਾਂਦਾ। ਕਹਿੰਦਾ, ਨਾ ਜੀ, ਚੱਲੋ, ਮੈਂ ਤਾਂ ਹੁਣ 150 ਬੰਦੇ ਦਾ ਭੋਜਨ ਤਿਆਰ ਕਰ ਲਿਆ। ਫੇਰ ਗੁਰੂ ਪਿਤਾ ਜੀ ਕਹਿੰਦੇ, ਬੇਟਾ, ਇਹ ਨਹੀਂ ਜਾਇਆ ਜਾਂਦਾ ਹੁੰਦਾ, ਪਹਿਲਾਂ ਦੱਸੀਦਾ ਹੁੰਦਾ। ਨਾ ਜੀ, ਕਹਿੰਦਾ, ਤੁਹਾਨੂੰ ਜਾਣਾ ਪਊਗਾ ਜ਼ਰੂਰ, ਤੇ ਨਹੀਂ ਮੇਰੀ ਬੇਇੱਜ਼ਤੀ ਹੁੰਦੀ ਹੈ, ਮੈਂ ਤਾਂ 150 ਬੰਦੇ ਦਾ ਖਾਣਾ ਤਿਆਰ ਕਰੀ ਬੈਠਾ। ਫਿਰ ਮੁਸਕਰਾ ਕੇ ਗੁਰੂ ਪਿਤਾ ਜੀ ਕਹਿੰਦੇ, ਐਂ ਕਰ ਚੰਗਾ, ਸਾਡੇ ਆਹ ਸੇਵਾਦਾਰ ਨੂੰ ਲੈ ਜਾ। ਇਹ ਕਹਿੰਦਾ, ਕੱਲਾ ਕੀ? ਕਹਿੰਦੇ, ਕੋਈ ਨਾ, ਤੂੰ ਇਹਨੂੰ ਰਜਾ ਦੇ ਕੇਰਾਂ, ਉਦੋਂ ਬਾਅਦ ਫੇਰ ਆਪਾਂ ਦੇਖਦੇ ਹਾਂ ਕੀ ਹੁੰਦਾ ਹੈ। ਤੇ ਇਹਨੂੰ ਲੈ ਜਾ। ਤੇ ਉਹਨੂੰ ਕਹਿੰਦੇ, ਚੱਲ ਭਾਈ, ਤੂੰ ਪੇਟ ਭਰ ਕੇ ਖਾਣਾ ਖਾਣਾ ਹੈ, DT 28 ਜਾ, ਪੇਟ ਭਰ ਕੇ ਖਾਈਂ। ਉਹ ਆ ਗਿਆ, ਸੋਚਦਾ ਵਿਚਾਰਦਾ ਜਾਂਦਾ, ਉਹ ਜਿਹੜਾ ਹੰਕਾਰੀ ਬੰਦਾ ਸੀ। ਲਓ ਹੁਣ ਉਸ ਸਮੇਂ ਦੀ ਕਵਿਤਾ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਸੁਣੋ ਜੀ। ਸਤਿਗੁਰ ਦੀ ਅਜਬ ਕਹਾਣੀ ਸੁਣ ਲਓ ਕੰਨ ਖੋਲ੍ਹ ਕੇ, ਸਤਿਗੁਰ ਦੇ ਖੇਲ ਨਿਆਰੇ, ਖੇਲ ਅਨਮੋਲ ਕੇ। ਹੰਕਾਰੀ ਦਾ ਹੰਕਾਰ ਤੋੜਨਾ ਹੁਕਮ ਸੁਣਾਉਂਦਾ ਹੈ, ਸਤਿਗੁਰ ਦਾ ਹੁਕਮ ਮੰਨ ਕੇ DT 28 ਜਾਂਦਾ ਹੈ। 50 ਜਣਿਆਂ ਦਾ ਖਾਣਾ ਯੋਧਾ ਕੱਲਾ ਹੀ ਖਾਂਦਾ ਹੈ, ਪੇਟ ਨਾ ਭਰਿਆ ਹਾਲੇ। ਸਤਿਗੁਰ ਦਾ ਹੁਕਮ ਖਾਣਾ ਪੇਟ ਭਰ ਖਾਣਾ ਹੈ। ਹਲਵਾਈ ਦੇ ਕੋਲੇ ਬਹਿ ਕੇ ਖਾਣਾ ਮੈਂ ਖਾਣਾ ਹੈ। ਹਲਵਾਈ ਜੋ ਤਿਆਰ ਕਰਦਾ, ਪਲ ਮੇ ਮੁਕਾਂਦਾ ਹੈ। ਸਤਿਗੁਰ ਦਾ ਹੁਕਮ ਮੰਨ ਕੇ DT 28 ਜਾਂਦਾ ਹੈ। 50 ਜਣਿਆਂ ਦਾ ਖਾਣਾ ਯੋਧਾ ਕੱਲਾ ਹੀ ਖਾਂਦਾ ਹੈ, ਪੇਟ ਨਾ ਭਰਿਆ ਹਾਲੇ। ਖਾਣੇ ਬਣਾਏ ਜਿਹੜੇ 36 ਪ੍ਰਕਾਰ ਦੇ, ਯੋਧੇ ਨੂੰ ਵੇਖ ਵੇਖ ਕੇ ਅਰਜ਼ਾਂ ਗੁਜ਼ਾਰਦੇ। ਇੱਕ ਦੂਜੇ ਤੋਂ ਖਾਣਾ ਅੱਗੇ ਥਾਲੀ ਵਿੱਚ ਆਂਦਾ ਹੈ। ਸਤਿਗੁਰ ਦਾ ਹੁਕਮ ਮੰਨ ਕੇ DT 28 ਜਾਂਦਾ ਹੈ। 50 ਜਣਿਆਂ ਦਾ ਖਾਣਾ ਯੋਧਾ ਕੱਲਾ ਹੀ ਖਾਂਦਾ ਹੈ, ਪੇਟ ਨਾ ਭਰਿਆ ਹਾਲੇ। ਜਿਹੜੇ ਮਹਿਮਾਨ ਆਏ ਖਾਣਾ ਉਡੀਕਦੇ, ਘਰ ਵਾਲੇ ਨੂੰ ਗਾਲਾਂ ਕੱਢਦੇ, ਜਗ੍ਹਾ ਤਾਰੀਫ ਦੇ। ਸਾਰੇ ਜਦ ਰੌਲਾ ਪੈ ਗਿਆ, ਆਓ ਸਾਰੇ ਜਦ ਰੌਲਾ ਪੈ ਗਿਆ, ਹੰਕਾਰੀ ਘਬਰਾਂਦਾ ਹੈ। ਸਤਿਗੁਰ ਦਾ ਹੁਕਮ ਮੰਨ ਕੇ DT 28 ਜਾਂਦਾ ਹੈ। 50 ਜਣਿਆਂ ਦਾ ਖਾਣਾ ਯੋਧਾ ਕੱਲਾ ਹੀ ਖਾਂਦਾ ਹੈ, ਪੇਟ ਨਾ ਭਰਿਆ ਹਾਲੇ। ਕਰਨੀ ਸੀ ਤਾਰੀਫ ਜਿਨ੍ਹਾਂ ਨੇ, ਨਿੰਦਿਆ ਉਹ ਕਰਦੇ ਐ। ਖਾਣਾ ਨਾ ਮਿਲਿਆ ਸਾਨੂੰ, ਗਾਲਾਂ ਵੀ ਕੱਢਦੇ ਐ। ਮਹਿਮਾਨਾਂ ਇਕੱਠ ਸਾਰਾ, ਮਹਿਮਾਨਾਂ ਦਾ ਇਕੱਠ ਸਾਰਾ ਵਾਪਸ ਮੁੜ ਆਂਦਾ ਹੈ। ਸਤਿਗੁਰ ਦਾ ਹੁਕਮ ਮੰਨ ਕੇ DT 28 ਜਾਂਦਾ ਹੈ। 50 ਬੰਦਿਆਂ ਦਾ ਖਾਣਾ ਯੋਧਾ ਕੱਲਾ ਹੀ ਖਾਂਦਾ ਹੈ, ਪੇਟ ਨਾ ਭਰਿਆ ਹਾਲੇ। ਸਬਜ਼ੀਆਂ ਦਾਲ ਖਾ ਗਿਆ, ਮਟਰ ਪਨੀਰ ਜੋ, ਪੂਰੀ ਤੇ ਛੋਲੇ ਖਾ ਗਿਆ, ਹਲਵਾ ਤੇ ਖੀਰ ਜੋ, ਸਾਰਾ ਸਲਾਦ ਯੋਧਾ ਪਲ ਮੇ ਮੁਕਾਂਦਾ ਹੈ। ਸਤਿਗੁਰ ਦਾ ਹੁਕਮ ਮੰਨ ਕੇ DT 28 ਜਾਂਦਾ ਹੈ। 50 ਜਣਿਆਂ ਦਾ ਯੋਧਾ ਖਾਣਾ, 50 ਜਣਿਆਂ ਦਾ ਖਾਣਾ ਯੋਧਾ ਕੱਲਾ ਹੀ ਖਾਂਦਾ ਹੈ, ਪੇਟ ਨਾ ਭਰਿਆ ਹਾਲੇ।
ਹਲਵਾਈ ਵੀ ਕੰਬਣ ਲੱਗਿਆ, ਗੱਲ ਕੋਈ ਔੜੇ ਨਾ। ਦੇਖਦਾ ਨਜ਼ਰ ਮਾਰ ਕੇ, ਦਿਸਦੇ ਪਕੌੜੇ ਨਾ। ਜਿਹੜੀ ਕੋਈ ਐਟਮ ਦਿਸਦੀ, ਡਕਾਰਦਾ ਜਾਂਦਾ ਹੈ। ਸਤਿਗੁਰ ਦਾ ਹੁਕਮ ਮੰਨ ਕੇ DT 28 ਜਾਂਦਾ ਹੈ। 50 ਜਣਿਆਂ ਦਾ ਖਾਣਾ ਯੋਧਾ ਕੱਲਾ ਹੀ ਖਾਂਦਾ ਹੈ, ਪੇਟ ਨਾ ਭਰਿਆ ਹਾਲੇ। ਹੰਕਾਰੀ ਦੇ ਕੰਨ ਖੁੱਲ੍ਹ ਗਏ, ਕੀਤੀ ਗੁਸਤਾਖੀ ਐ। ਸਤਿਗੁਰ ਤੋਂ ਮੰਗਦਾ ਜਾ ਕੇ ਗਲਤੀ ਦੀ ਮਾਫੀ ਐ। ਸਤਿਗੁਰ ਦੇ ਚਰਨੀਂ ਢਹਿੰਦਾ, ਆਓ ਸਤਿਗੁਰ ਦੇ ਚਰਨੀਂ ਢਹਿੰਦਾ, ਭੁੱਲਾਂ ਬਖਸ਼ਾਂਦਾ ਹੈ। ਸਤਿਗੁਰ ਦਾ ਹੁਕਮ ਮੰਨ ਕੇ DT 28 ਜਾਂਦਾ ਹੈ। 50 ਜਣਿਆਂ ਦਾ ਖਾਣਾ ਯੋਧਾ ਕੱਲਾ ਹੀ ਖਾਂਦਾ ਹੈ, ਪੇਟ ਨਾ ਭਰਿਆ ਹਾਲੇ। ਸਾਧ ਸੰਗਤ ਜੀ, ਇਦੂੰ ਗਾਹਾਂ ਵੀ ਕਵਿਤਾ ਭਰਾਂਗੇ, ਰਿਕਾਰਡ ਕਰਾਂਗੇ। ਆਹ ਸੁਣੋ ਪੂਰਾ ਗੌਰ ਨਾਲ, ਸ਼ੇਅਰ ਵੀ ਕਰਿਓ। ਹੁਣ ਹੱਸਣ ਵਾਲੀਆਂ ਹੀ ਪਾਇਆ ਕਰਾਂਗੇ, ਪਾਇਆ ਕਰਾਂਗੇ ਪਿਤਾ ਜੀ ਦੀਆਂ ਕਵਿਤਾ ਹੁਣ। ਤੇ ਇੱਧਰ ਨੂੰ ਧਿਆਨ ਹੋ ਗਿਆ ਤੇ ਇਹਨੂੰ ਸ਼ੇਅਰ ਦਬ ਕੇ ਜ਼ਰੂਰ ਕਰਿਓ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।